ਗੋਪਾਲ ਮੰਦਿਰ ਕਮੇਟੀ ਵੱਲੋਂ ਗੋਪਾਲ ਮੰਦਿਰ, ਗੋਪਾਲ ਨਗਰ, ਮਜੀਠਾ ਰੋਡ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਕੈਲਾਸ਼ ਕੰਨਨ ਨੇ ਦੱਸਿਆ ਕਿ ਗੋਪਾਲ ਮੰਦਿਰ ਸੁਸਾਇਟੀ ਵੱਲੋਂ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਅਤੇ ਫ੍ਰੀ ਦਵਾਈਆਂ ਵੀ ਦਿੱਤੀਆਂ।
ਜਿਹੜਾ ਕੈਂਪ ਹੈ ਜਿਹੜਾ ਮਜੀਠਾ ਰੋਡ ਤੇ ਜਿਹੜਾ ਗੋਪਾਲ ਮੰਦਰ, ਬੜਾ ਮਸ਼ਹੂਰ ਗੋਪਾਲ ਮੰਦਰ ਆ, ਉਹਦੇ ਵਿੱਚ ਜਿਹੜੀ ਹੈ ਜਿਹੜੀ ਹੈ ਸੰਸਥਾ ਵੱਲੋਂ ਲਗਾਇਆ ਗਿਆ ਹੈ, ਜੋ ਗਾਹੇ ਬਗਾਹੇ ਅਕਸਰ ਲਗਾਉਂਦੇ ਰਹਿੰਦੇ ਆ। ਜਿਹੜਾ ਗੋਪਾਲ ਮੰਦਰ ਦੀ ਜਿਹੜੀ ਹੈ ਮੈਨੇਜਮੈਂਟ ਬਾਡੀ ਹੈ, ਪ੍ਰਧਾਨ ਤੇ ਸੈਕਟਰੀ ਤੇ ਸਾਰੇ ਮੈਂਬਰਾਂ ਬਹੁਤ ਵਧੀਆ ਢੰਗ ਦੇ ਨਾਲ ਤੇ ਜਿਹੜਾ ਇਹ ਆਪਣੇ ਅ, ਲੋਕਾਂ ਦੇ ਵਾਸਤੇ, ਜਿਵੇਂ ਪਹਿਲਾਂ ਲੈਬੋਰਟਰੀ ਬੜੀ ਚੀਪ ਐਂਡ ਬੈਸਟ ਰੇਟ ਤੇ ਚਲਾ ਰਹੇ ਹੈ, ਇਸ ਤਰ੍ਹਾਂ ਹੀ ਗਾਹੇ ਬਗਾਹੇ ਜਿਹੜੇ ਇੱਕ ਉਹਨਾਂ ਕੋਈ ਉਹਨਾਂ ਦੇ ਕੈਂਪ ਦਾ, ਜਿਵੇਂ ਅੱਜ ਜਿਵੇਂ ਸਕਿਨ ਦਾ, ਅੱਖਾਂ ਦਾ ਜਿਹੜਾ ਅ, ਜਿਹੜਾ ਕੈਂਪ ਲਗਾਇਆ ਗਿਆ ਹੈ, ਤੇ ਜਿਹੜੇ ਅਸੀਂ ਵੀ ਕਹਿੰਦੇ ਹਾਂ ਵੀ ਇਹ ਵੱਧ ਤੋਂ ਵੱਧ ਜਿਹੜੇ ਲੋਕ ਹੈ ਇਸ ਜਿਹੜੀ ਆ ਅਪਰਚੂਨਿਟੀ ਦਾ ਜਿਹੜਾ ਫਾਇਦਾ ਉਠਾਉਣ। ਬਿਲਕੁਲ ਬਿਲਕੁਲ, ਇਹ ਪੰਦਰਾਂ ਵੀਹ ਮਹੀਨੇ ਚ ਆਲਮੋਸਟ ਸਾਡੀ ਇਹ ਪ- ਪ- ਕੋਸ਼ਿਸ਼ ਹੁੰਦੀ ਹੈ ਕਿ ਮਹੀਨੇ 'ਚ ਇੱਕ ਅੱਧਾ ਕੈਂਪ ਜ਼ਰੂਰ ਲਗਾਇਆ ਜਾਵੇ ਔਰ ਲੋਕੀ ਇਹਦਾ ਬੈਨੀਫਿਟ ਵੀ ਉਠਾ ਰਹੇ ਆ।
ਮੇਰਾ ਨਾਮ ਡਾਕਟਰ ਸੁਖਪ੍ਰੀਤ ਹੈ। ਮੈਂ ਸ਼੍ਰੀ ਐਵਨਿਊ ਗੋਪਾਲ ਮੰਦਿਰ ਵਿਖੇ ਕੈਂਪ ਲੱਗਦਾ ਪਿਆ ਹੈ। ਇੱਥੇ ਸਕਿਨ ਦਾ ਫ੍ਰੀ ਚੈੱਕਅਪ ਹੋਇਆ। ਸਾਰੇ ਟੈਸਟ ਵੀ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਹੁੰਦੇ ਪਏ ਹੈ। ਅਹ ਕਿਸੇ ਨੇ ਵੀ ਚੈੱਕਅਪ ਕਰਾਉਣਾ ਹੋਵੇ ਤਾਂ ਦਸ ਤੋਂ ਇੱਕ ਵਜੇ ਤੱਕ ਇਹ ਕੈਂਪ ਲੱਗਾ ਹੈ। ਸਕਿਨ ਦੇ ਵਿੱਚ ਅਹ, ਸਾਰੀ ਬਿਮਾਰੀਆਂ ਦਾ, ਕੁਛ ਵੀ ਪ੍ਰੋਬਲਮ ਹੋਏ ਸਕਿਨ ਦੀ, ਉਹਦਾ ਚੈੱਕਅਪ ਹੋਇਆ ਹੈਗਾ। ਨਾਲ ਅੱਖਾਂ ਦਾ ਇਲਾਜ ਵੀ ਕੀਤਾ ਗਿਆ ਹੈ। ਕੋਈ ਅੱਖਾਂ ਦੀ ਪ੍ਰੋਬਲਮ ਹੋਏ, ਉਹ ਵੀ ਦੇਖੀ ਗਈ ਹੈ। ਸਾਰੇ ਟੈਸਟ ਕੋਈ ਵੀ ਕਰਵਾਉਣਾ ਹੋਏ, ਉਹ ਇੱਥੇ ਬਾਜ਼ਾਰ ਤੋਂ ਘੱਟ ਰੇਟ ਰੇਟ ਦੇ ਵਿੱਚ।
ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ। ਇਸ ਵਿੱਚ ਸਕਿਨ ਦੇ ਸਪੈਸ਼ਲਿਸਟ ਡਾਕਟਰ ਸੁਖਪ੍ਰੀਤ ਕੌਰ ਐਮਡੀ ਔਰ doctor eye surgeon doctor J S Gumbar ਵੱਲੋਂ ਇਹ ਫ੍ਰੀ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਔਰ ਸਕਿਨ ਦੇ ਰੋਗਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ। ਇਹ ਮੰਦਰ ਕਮੇਟੀ ਵੱਲੋਂ ਸੱਤਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਔਰ ਇਹ ਬਹੁਤ ਵੱਡੀ ਮਾਨਵਤਾ ਦੀ ਸੇਵਾ ਹੈ। ਇਹਦੇ ਵਿੱਚ ਲੈਬੋਰਟਰੀ ਦੇ ਚਾਰ ਟੈਸਟ ਜਿਹੜੇ ਫ੍ਰੀ ਕੀਤੇ ਜਾ ਰਹੇ ਨੇ, uric acid, lipid profile, uric acid, creatinine ਤੇ ਸ਼ੂਗਰ ਤੇ ਔਰ ਕੋਲੈਸਟਰੋਲ, ਇਹ ਸਾਰੇ ਬਿਲਕੁਲ ਫ੍ਰੀ ਕੀਤੇ ਜਾਣੇ। ਔਰ ਸਾਰੇ ਹੀ ਇਲਾਕਾ ਨਿਵਾਸੀਆਂ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ, ਇਸ ਮੌਕੇ ਦਾ ਭਰਪੂਰ ਫਾਇਦਾ ਉਠਾਓ।
ਗੋਪਾਲ ਮੰਦਰ ਸੁਸਾਇਟੀ ਵੱਲੋਂ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਇਲਾਜ ਕੀਤਾ ਅਤੇ ਫ੍ਰੀ ਦਵਾਈਆਂ ਵੰਡੀਆਂ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਮੰਦਰ ਸੁਸਾਇਟੀ ਦੇ ਮੈਂਬਰਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਇਹੋ ਜਿਹੇ ਕੈਂਪ ਹੋਰ ਲਗਾਏ ਜਾਣਗੇ। Amritsar Fastway khabarnama ਲਈ ਰਕੇਸ਼ ਕੁਮਾਰ।
ਆਪ।